ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜਲੇਬੀਆਂ ਘਰ ਦੇ ਵਿੱਚ। ਤੇ ਇਹਦੇ ਲਈ ਆਪਾਂ ਦਹੀਂ ਲੈ ਲਿਆ ਤੇ ਵਿੱਚ ਮੈਦਾ ਪਾ ਲਿਆ ਆ। ਤੇ ਇਹਨੂੰ ਮੈਦਾ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਤੇ ਪਾਣੀ ਠੰਡਾ ਨਹੀਂ ਹੋਣਾ ਚਾਹੀਦਾ, ਗੁਣਗੁਣਾ ਹੋਣਾ ਚਾਹੀਦਾ, ਨਾ ਬਾਹਲਾ ਗਰਮ ਤੇ ਨਾ ਬਾਹਲਾ ਠੰਡਾ, ਮੀਡੀਅਮ ਹੋਣਾ ਚਾਹੀਦਾ ਆ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਬੈਟਰ ਤਿਆਰ ਕਰ ਲਾਂਗੇ, ਜਿਵੇਂ ਕਿ ਮੈਂ ਕਰ ਰਹੀ ਹਾਂ ਹੱਥ ਨਾਲ, ਉਸੇ ਤਰ੍ਹਾਂ ਹੀ ਤੁਸੀਂ ਕਰਨਾ ਆ। ਤੇ ਇਹਨੂੰ ਬਾਹਲਾ ਪਤਲਾ ਨਹੀਂ ਕਰਨਾ, ਠੀਕ ਠੀਕ ਰੱਖਣਾ ਪਹਿਲਾਂ। ਜੇ ਆਪਾਂ ਨੂੰ ਲੋੜ ਪਊਗੀ ਤਾਂ ਆਪਾਂ ਬਾਅਦ 'ਚੋਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਲਓ ਜੀ, ਹੁਣ ਆਪਣਾ ਜਿਹੜਾ ਬੈਟਰ ਆ ਇਹ ਬਣ ਕੇ ਰੈਡੀ ਆ। ਤੇ ਇਹਨੂੰ ਆਪਾਂ 15 ਤੋਂ 16 ਘੰਟੇ ਇੱਦਾਂ ਢੱਕ ਕੇ ਰੱਖ ਦਿਆਂਗੇ ਕਿਸੇ ਨਿੱਘੀ ਜਗ੍ਹਾ 'ਤੇ, ਜਿੱਥੇ ਗਰਮ ਜਗ੍ਹਾ ਹੋਵੇ ਉੱਥੇ ਰੱਖ ਦਿਓ। ਜਿਵੇਂ ਕਿ ਸਾਰੀ ਰਾਤ ਪਿਆ ਰਹਿੰਦਾ, ਨੈਕਸਟ ਡੇ ਬਣਾਓ ਤੁਸੀਂ ਤੇ ਬਹੁਤ ਹੀ ਵਧੀਆ ਜਲੇਬੀਆਂ ਬਣ ਕੇ ਰੈਡੀ ਹੁੰਦੀਆਂ। ਤੇ ਲਓ ਜੀ, ਦੂਜੀ ਸਾਈਡ ਆਪਾਂ ਚਾਸਨੀ ਤਿਆਰ ਕਰਾਂਗੇ। ਇਹਦੇ ਲਈ ਆਪਾਂ 2 ਕੱਪ ਜਾਂ 2 ਕੌਲੀਆਂ, ਜਿੱਦਾਂ ਵੀ ਤੁਸੀਂ ਚਾਹੋ, ਇੱਕ ਭਾਂਡਾ ਮਿਣ ਲਿਓ, ਉਹ ਆਪਾਂ ਖੰਡ ਦੀਆਂ ਪਾਈਆਂ ਤੇ 1.5 ਆਪਾਂ ਪਾਣੀ ਪਾਇਆ ਵੀ ਉਹਦਾ। ਜੇ ਤੁਸੀਂ ਕੱਪ ਲਓਗੇ ਤਾਂ 1.5 ਕੱਪ ਪਾ ਲਿਓ ਤੇ ਜੇ ਤੁਸੀਂ ਕੌਲੀਆਂ ਲਓਗੇ ਤਾਂ 1.5 ਕੌਲੀਆਂ ਪਾ ਲਿਓ। ਤੇ ਫਿਰ ਇਹਦੇ ਵਿੱਚ ਨਿੰਬੂ ਪਾ ਦਿਆਂਗੇ ਤੇ ਇਹਨੂੰ ਥੋੜ੍ਹਾ ਜਿਹਾ ਬੋਇਲ ਆਉਣ ਦੇਵਾਂਗੇ ਤੇ ਫਿਰ ਇਹਦੇ ਵਿੱਚ ਦੁੱਧ ਪਾ ਦਿਆਂਗੇ। ਦੁੱਧ ਨਾਲ ਜਿਹੜੀ ਉੱਤੇ ਆਹ ਜਲਬ ਜਿਹੀ ਇਕੱਠੀ ਹੋਈ ਹੈ ਪਾਸੇ ਨਿਕਲ ਜੂਗੀ ਤੇ ਆਪਣੀ ਚਾਸਨੀ ਬਹੁਤ ਵਧੀਆ ਬਣ ਕੇ ਰੈਡੀ ਹੋ ਜੂਗੀ। ਚਾਸਨੀ ਨੂੰ ਇੱਕ ਤਾਰ ਦੀ ਚਾਸਨੀ ਨਹੀਂ ਬਣਾਉਣਾ ਆਪਾਂ, ਪਤਲੀ ਜਿਹੀ ਚਾਸਨੀ ਬਣਾਉਣਾ ਤਾਂ ਜੋ ਜਲੇਬੀਆਂ ਵਿੱਚ ਚੰਗੀ ਤਰ੍ਹਾਂ ਮਰਜ ਹੋ ਜੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਕਲਰ ਪਾ ਲਾਂਗੇ, ਤੁਸੀਂ ਕੋਈ ਵੀ ਫੂਡ ਕਲਰ ਪਾ ਸਕਦੇ ਹੋ, ਆਪਾਂ ਔਰੇਂਜ ਫੂਡ ਕਲਰ ਪਾਇਆ ਆ। ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਇਲਾਇਚੀ ਦਾ ਪਾਊਡਰ। ਤੇ ਇਹ ਆਪਣੀ ਜਿਹੜੀ ਚਾਸ਼ਨੀ ਆ ਉਹ ਬਣ ਕੇ ਰੈਡੀ ਆ। ਤੇ ਹੁਣ ਆਪਾਂ ਬਣਾਵਾਂਗੇ, ਇਹ ਆਪਣੇ ਕੋਲੇ ਆਪਾਂ ਹੁਣ 13-14 ਘੰਟੇ ਹੋ ਗਏ ਸੀਗੇ ਤੇ ਆਹ ਦੇਖ ਸਕਦੇ ਹੋ ਇਹਦੇ ਉੱਤੇ ਕਿਵੇਂ ਬੁਲਬੁਲੇ ਜਿਹੇ ਆ ਗਏ ਤੇ ਖਮੀਰ ਹੋ ਗਿਆ ਇਹ। ਤੇ ਫਿਰ ਇਹਨੂੰ ਹੱਥ ਨਾਲ ਫੈਂਟ ਲਾਂਗੇ ਤੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਮੈਦਾ ਪਾ ਦਿਆਂਗੇ, ਸੌਰੀ ਬੇਸਣ ਪਾ ਦਿਆਂਗੇ। ਬੇਸਣ ਨਾਲ ਕੀ ਹੁੰਦਾ ਹੈ ਕਿ ਇਹ ਜਿਹੜੀ ਕਰੰਚੀ ਬਣਦੀਆਂ ਜਿਹੜੀਆਂ ਆਪਣੀਆਂ ਜਲੇਬੀਆਂ ਬਣਨਗੀਆਂ ਨਾ, ਇਹ ਕਰੰਚੀ ਬਣਨਗੀਆਂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲੈਣਾ ਹੱਥ ਨਾਲ। ਆਹ ਦੇਖ ਸਕਦੇ ਹੋ ਜਿਵੇਂ ਮੈਂ ਫੈਂਟ ਰਹੀ ਹਾਂ, ਇਸੇ ਤਰ੍ਹਾਂ ਹੀ ਫੈਂਟਣਾ ਤੁਸੀਂ ਵੀ। ਤੇ ਇਹ ਜੇ ਲੋੜ ਪੈਂਦੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਜੋ ਇਹ ਨਾਲ ਨਾਲ ਲੱਗਿਆ ਰਹਿ ਜੇ। ਜੇ ਇਸੇ ਤਰ੍ਹਾਂ ਲੱਗਿਆ ਰਹਿ ਗਿਆ ਤੇ ਇੱਥੇ ਹੀ ਜੰਮ ਜੂਗਾ ਮੈਦਾ ਤੇ ਬਾਅਦ ਵਿੱਚ ਧੋਣ ਲੱਗਿਆਂ ਨੂੰ ਆਪਾਂ ਨੂੰ ਔਖਾ ਲੱਗੂਗਾ। ਸੋ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਰੱਖਤਾ ਹੈਗਾ। ਤੇ ਤੁਸੀਂ ਚਾਹੋ ਤਾਂ ਬੋਟਲ ਲੈ ਲਓ, ਜਿਵੇਂ ਆਪਣੇ ਕੋਲ ਕੈਚਅਪ ਵਾਲੀ ਬੋਟਲ ਹੁੰਦੀ ਆ ਉਹ ਯੂਜ਼ ਕਰ ਸਕਦੇ ਹੋ। ਮੈਂ ਆਹ ਲਿਆ ਆ ਲਿਫਾਫਾ, ਲਿਫਾਫੇ ਨੂੰ ਕੋਣ ਵਾਲੇ ਲਿਫਾਫੇ ਮਿਲ ਜਾਂਦੇ ਆ ਤੇ ਇਹਨੂੰ ਅੱਗੋਂ ਆਪਾਂ ਥੋੜ੍ਹਾ ਜਿਹਾ ਕੱਟ ਲਿਆ। ਤੁਸੀਂ ਚਾਹੋ ਤਾਂ ਕੋਈ ਵੀ ਹੋਰ ਲਿਫਾਫੇ ਦੀ ਕੋਨ ਜਿਹੀ ਬਣਾ ਕੇ ਤੇ ਉਹਨੂੰ ਅੱਗੋਂ ਕੱਟ ਕੇ, ਬਾਹਲਾ ਨਹੀਂ ਕੱਟਣਾ, ਥੋੜ੍ਹਾ ਜਿਹਾ ਹੀ ਕੱਟਣਾ। ਤੇ ਇਹਦੇ ਵਿੱਚ ਸਾਰਾ ਆਪਾਂ ਜੋ ਮੈਦਾ ਬਣਾਇਆ ਸੀਗਾ, ਬੈਟਰ ਬਣਾਇਆ ਸੀ, ਉਹ ਵਿੱਚ ਪਾ ਲਾਂਗੇ। ਤੇ ਦੂਜੀ ਸਾਈਡ ਆਪਾਂ ਪੈਨ ਲੈ ਲਾਂਗੇ ਤੇ ਪੈਨ ਦੇ ਵਿੱਚ ਆਪਾਂ ਓਇਲ ਪਾ ਦਿਆਂਗੇ।
ਆਇਲ ਨੂੰ ਆਪਾਂ ਗਰਮ ਕਰਨਾ ਧਰ ਦਿਆਂਗੇ ਤੇ ਇਸ ਤਰ੍ਹਾਂ ਤੁਸੀਂ ਆਪਣੀਆਂ ਜਲੇਬੀਆਂ ਬਣਾ ਲਾਂਗੇ ਆਪਾਂ। ਤੁਸੀਂ ਚਾਹੋ ਤਾਂ ਇੱਕ ਇੱਕ ਵੀ ਬਣਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਜਲੇਬੀਆਂ ਬਣਾ ਲਓ। ਤੇ ਜਿੰਨੀਆਂ ਇੱਕ ਪੈਨ ਦੇ ਵਿੱਚ ਆਉਂਦੀਆਂ ਐਟ ਅ ਟਾਈਮ ਉਨੀਆਂ ਬਣਾ ਕੇ ਤੇ ਇਹਨਾਂ ਨੂੰ ਘੱਟ ਆਂਚ ਤੇ ਬਣਾਉਣਾ ਤਾਂ ਜੋ ਇਹ ਕ੍ਰਿਸਪੀ ਬਣਨ। ਇਹ ਇੱਕ ਟਿਪ ਆ ਵੀ ਜ਼ਿਆਦਾ ਗੈਸ, ਜਦੋਂ ਇੱਕ ਵਾਰੀ ਆਪਾਂ ਇਹਦੇ ਵਿੱਚ ਪਾਤੀਆਂ ਸਾਰੀਆਂ ਜਲੇਬੀਆਂ ਤੇ ਉਦੋਂ ਬਾਅਦ ਗੈਸ ਨੂੰ ਮੀਡੀਅਮ ਕਰ ਲਓ, ਤੇਜ਼ ਨਾ ਰਹਿਣ ਦਿਓ, ਘੱਟ ਕਰ ਦਿਓ ਤੇ ਫਿਰ ਇਹਨੂੰ ਚੰਗੀਆਂ ਬਰਾਊਨ ਹੋਣ ਤੱਕ ਬਣਾਓ। ਜਿਵੇਂ ਜਿਵੇਂ ਇਹ ਬਰਾਊਨ ਹੁੰਦੀਆਂ ਜਾਣਗੀਆਂ, ਫਿਰ ਨਾਲ ਦੀ ਨਾਲ ਚਾਸ਼ਨੀ ਦੇ ਵਿੱਚ ਪਾਉਣੀਆਂ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਜਿਹੜੀ ਆਪਣੀ ਚਾਸ਼ਨੀ ਆ ਉਹ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ, ਮੀਡੀਅਮ ਜਿਹੀ ਹੋਣੀ ਚਾਹੀਦੀ ਹੈ, ਨਾ ਬਾਹਲੀ ਠੰਡੀ ਹੋਣੀ ਚਾਹੀਦੀ ਹੈ। ਤੇ ਇਹਨੂੰ ਜਲੇਬੀਆਂ ਨੂੰ ਆਪਾਂ ਇਹਦੇ ਵਿੱਚ 5 ਮਿੰਟ ਰੱਖਾਂਗੇ। 5 ਮਿੰਟ ਰੱਖਣ ਤੋਂ ਬਾਅਦ ਤੁਸੀਂ ਜਲੇਬੀਆਂ ਨੂੰ ਕੱਢ ਦਿਓ ਤੇ ਲਓ ਜੀ, ਇਸੇ ਤਰ੍ਹਾਂ ਆਪਣੀਆਂ ਜਲੇਬੀਆਂ ਬਣ ਕੇ ਰੈਡੀ ਆ ਤੇ ਬਹੁਤ ਸੋਹਣੀਆਂ ਜਲੇਬੀਆਂ ਬਣੀਆਂ। ਖਾਓ ਪੀਓ ਮਜ਼ੇ ਕਰੋ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। Bye bye.